ਬਟਾਲਾ ਜੱਜ ਦੇਰ ਸ਼ਾਮ ਕਰਵਾਇਆ ਗਿਆ ਪੁਲਿਸ ਵੱਲੋਂ ਸੂਬਾ ਪਦ੍ਰਿਸ਼ ਸਮਾਗਮ ਜਿਸ ਵਿੱਚ 600 ਦੇ ਕਰੀਬ ਪੁਲਿਸ ਕਰਮੀਆਂ ਨੂੰ 56 ਡਿਸ ਦਾ ਅਤੇ ਲੱਖ ਰੁਪਏ ਦਾ ਕੈਸ਼ ਇਨਾਮ ਦਿੱਤਾ ਗਿਆ ਇਹ ਉਹਨਾਂ ਪੁਲਿਸ ਦੇ ਜਵਾਨਾਂ ਅਤੇ ਅਧਿਕਾਰੀਆਂ ਨੂੰ ਦਿੱਤਾ ਗਿਆ ਜਿਨ੍ਹਾਂ ਨੇ ਬੀਤੇ ਦਿਨ ਦੇ ਵਿੱਚ ਨਸ਼ੇ ਦੇ ਖਿਲਾਫ ਸਮੱਗਲਰਾਂ ਦੇ ਖਿਲਾਫ ਅਤੇ ਗੈਂਗਸਟਰਾਂ ਦੇ ਖਿਲਾਫ ਜਿਨ੍ਹਾਂ ਨੇ ਚਲਾੰਗਾ ਯੋਗ ਕੰਮ ਕੀਤਾ ਇਸ ਮੌਕੇ ਤੇ ਡੀਆਈਜੀ ਬਾਰਡ ਰੇਂਜ ਸਤਿੰਦਰ ਸਿੰਘ ਅਤੇ ਐਸਐਸਪੀ ਬਟਾਲਾ সোহেল ਕਾਸਿਮ ਮੀਰ ਪੁਲਿਸ ਵੈਲਫੇਅਰ ਅਵਾਰਡ ਫੰਕਸ਼ਨ ਦੇ ਵਿੱਚ ਹਿੱਸਾ ਲੈਣ ਪਹੁੰਚੇ ਗਲਬਾਦ ਦੌਰਾਨ ਡੀਆਈਜੀ ਸਤਿੰਦਰ ਸਿੰਘ ਨੇ ਆਖਿਆ ਬੜੀ ਮਾਣਵਲੀ ਗੱਲ ਹੈ ਕਿ ਪੁਲਿਸ ਜ਼ਿਲ੍ਹਾ ਬਟਾਲਾ ਨੇ ਚੰਗੇ ਕੰਮ ਕੀਤੇ ਨੇ ਜਿਸ ਦੇ ਚਲਦਿਆਂ ਕਰੀਬ 24 ਲੱਖ ਰੁਪਏ ਦੇ ਕੈਸ਼ ਵਾਰਡ ਅਤੇ 56 ਡਿਸਕਾਂਡੀਆਂ ਗਈਆਂ ਨੇ ਸੁਖਨਾਮ ਸਿੰਘ ਕੇ ਆਰਟੀ ਨਿਊਜ਼ ਨੈਟਵਰਕ ਕੋਮੇ ਇਸ ਖੁਸ਼ੀ ਦੇ ਮੌਕੇ ਤੇ ਐਸਐਸਪੀ ਸਾਹਿਬ ਬਟਾਲਾ ਨੂੰ ਬਹੁਤ ਬਹੁਤ ਮੁਬਾਰਕ ਦਿਨਾ ਹਮੇਸ਼ਾ ਦੀ ਤਰ੍ਹਾਂ ਉਹ ਮਿਹਨਤ ਕਰਦੇ ਆ ਉਹਨਾਂ ਦੀ ਟੀਮ ਮਿਹਨਤ ਕਰਦੀ ਆ ਔਰ ਅੱਜ ਜਿਹੜਾ ਇਹ ਇਨਾਮ ਵੰਡ ਸਮਰੋਹ ਸੀ ਜੋ ਸਾਡੇ ਸਾਥੀਆਂ ਨੇ ਪਿਛਲੇ 6 ਮਹੀਨੇ ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰਿਕਮੈਂਡ ਕਰਕੇ ਭੇਜਿਆ ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ ਕੈਸ਼ ਰਿਵਾਰਡ ਤਕਰੀਬਨ 24 ਲੱਖ ਰੁਪਇਆ 23 ਲੱਖ 77 ਹਜ਼ਾਰ ਰੁਪਇਆ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ 30 ਦੇ ਕਰੀਬ ਉਹਨਾਂ ਦੀਆਂ ਡੀਜੀਪੀ ਡਿਸਕ ਅਸੀਂ ਦਿੱਤੀਆਂ ਆ ਔਰ ਸਰਟੀਫੀਕੇਟ ਦਿੱਤੇ ਆ ਇਹ ਜਿੱਦਾਂ ਕਿ ਇਹ ਇੱਕ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ ਸਾਡੇ ਸਾਥੀਆਂ ਨੂੰ ਉਤਸ਼ਾਹ ਕਰਦੀ ਆ ਔਰ ਅਸੀਂ ਇਦਾਂ ਹੀ ਪ੍ਰਣ ਲਏ ਨੇ ਆ ਕਿ ਅਸੀਂ ਆਪਣੇ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਇਦਾਂ ਹੀ ਸੇਵਾ ਕਰਾਂਗੇ ਔਰ ਕਰਕੇ ਅਸੀਂ ਇਸ ਤੋਂ ਵੀ ਵਧੀਆ ਰਿਜ਼ਲਟ ਦੇਵਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਕ੍ਰਾਈਮ ਆ ਉਹਨੂੰ ਅਸੀਂ ਬਿਲਕੁਲ ਉੱਤੇ ਕਾਬੂ ਪਾ ਸਕੀਏ ਔਰ ਜੋ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਜਿਹੜਾ ਹੁਣ ਯੁੱਧ ਨਸ਼ਾ ਵਿਰੋਧ ਪ੍ਰੋਗਰਾਮ ਵੀ ਚੇੜਿਆ ਹੋਇਆ ਹੈ ਇਹ ਵੀ ਅਸੀਂ ਇਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਆ ਅਸੀਂ ਉਹਨਾਂ ਨੂੰ ਵੀ ਸਮਗਲਣਾ ਨੂੰ ਉਹ ਨਸ਼ਾ ਤੇ ਜਿਹੜਾ ਹੈ ਤੱਦਾ ਕਰਨ ਵਾਲੇ ਆ ਉਹਨਾਂ ਨੂੰ ਵੀ ਬਹੁਤ ਛੇਤੀ ਸੀ ਕਾਬੂ ਕਰਾਂਗੇ ਪਰ ਪੰਜਾਬ ਨੂੰ ਇੱਕ ਡਰਗ ਫ੍ਰੀ ਸਟੇਟ ਬਣਾਵਾਂਗੇ ਤੁਸੀਂ ਆਮ ਦੇਖਿਆ ਹੁਣ ਜੋ ਯੁੱਧ ਨਸ਼ਾ ਵਿਰੋਧ ਪਿਛਲੇ 1 ਮਾਰਚ ਤੋਂ ਚੱਲਿਆ ਹੋਇਆ ਸਾਰੇ ਪੰਜਾਬ ਦੇ ਵਿੱਚ ਇਹਦੀ ਪ੍ਰਸ਼ੰਸਾ ਹੋ ਰਹੀ ਆ ਲੋਕੀ ਵੀ ਅਪਰੀਸ਼ੀਏਟ ਕਰਦੇ ਆ ਨਸ਼ਾ ਸਮਗਲਰਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਕਾਨੂੰਨ ਅਨੁਸਾਰ ਉਹਨਾਂ ਦੇ ਡਿਮੋਲਿਸ਼ਨ ਕੀਤੀ ਗਈ ਆ ਬਟਾਲਾ ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਔਰ ਰਿਕਵਰੀ ਵੀ ਹੋ ਰਹੀ ਆ ਜਿਹੜਾ ਕੋਈ ਬਿਮਾਰ ਆ ਜਿਸ ਨੂੰ ਮਦਦ ਦੀ ਲੋੜ ਆ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਂ ਓਟ ਸੈਂਟਰ ਚ ਵੀ ਅਸੀਂ ਭਰਤੀ ਕਰ ਰਹੇ ਆ ਤਾਂ ਕਿ ਇਹ ਆਪਣਾ ਇਲਾਜ ਕਰਾ ਕੇ ਇੱਕ ਸਮਾਜ ਦਾ ਉਦਾਂ ਹੀ ਇੱਕ ਮਹੱਤਵਪੂਰਨ ਅੰਗ ਬਣ ਸਕਦਾ ਹੈ ਸਰ ਇਹ ਕਿਦਾਂ ਚੁਣਿਆ ਕਿਦਾਂ ਜਾਂਦਾ ਇਹਨਾਂ ਨੂੰ ਇਹ ਕਿਸ ਤਰੀਕੇ ਨਾਲ ਇਹਨਾਂ ਦੇ ਜਿਹੜੇ ਅਵਾਰਡਸ ਜਾਂ ਰਿਵਾਰਡਸ ਹਨ ਨਕਦ ਕੱਢੇ ਜਾਂਦੇ ਨੇ ਜੀ ਕਿਹੜੇ ਕਿਹੜੇ ਦੇਖੋ ਇਹ ਨਕਦ ਦੇ ਵਿੱਚੋਂ ਨਹੀਂ ਮਿਲ ਸਕਦਾ ਨਕਦ ਕੱਢੇ ਨਹੀਂ ਜਾਂਦੇ ਜੀ ਇਹ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਟ੍ਰੇਸ ਕਰਦੇ ਆ ਔਰ ਮੁਲਜ਼ਮਾ ਨੂੰ ਫੜਦੇ ਆ ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ ਕਿ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਡਿਸਟ੍ਰਿਕਟ ਦਾ ਜਿਹੜੇ ਹੈੱਡ ਹੈ ਉਹ ਆਪ ਸਿੱਧੇ ਤੌਰ ਤੇ ਇਨਵੋਲ ਹੁੰਦੇ ਆ ਪਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਆ ਪਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ ਆ ਸਰ ਇੱਕ ਕੈਰੀਅਰ ਹੈ ਮੇਰੇ ਜੀਵਨ ਦੇ ਜੀ ਪੰਜਾਬ 'ਚ ਇਹ ਕੰਮ ਨਹੀਂ ਹੋ ਸਕਦਾ ਜਿਹੜੇ ਯੂਟਿਊਬਰ ਉਹ ਮਾਣਿਆ ਜਾਂਦੇ ਆ ਫਰੰਟ ਤੇ ਚੱਲਦੇ ਆ ਕਿਹੜਾ ਜੀ ਇਹ ਨਾ ਆ ਜਾਂਦਾ ਜੀ ਜਿਹੜਾ ਕਹਿੰਦੇ ਆ ਕਿ ਬਾਤ ਸੀ ਤਾਂ ਮੇਰੇ ਨੇ ਬੁਣਨ ਦੇ ਮਰਡਰ ਹੋਇਆ ਆ ਔਰ ਇੱਕ ਅਕਿਊਜ਼ਡ ਵੀ ਫੜੇ ਜਾ ਚੁਕੇ ਆ ਮੈਂ ਹੁਣ ਇਸ ਤੋਂ ਇਲਾਵਾ ਇਸ ਦੇ ਬਾਰੇ ਬਹੁਤ ਕੁਝ ਨਹੀਂ ਕਹਿ ਸਕੂਗਾ ਪਰ ਇਹ ਅਕਿਊਜ਼ਡ ਫੜੇ ਜਾ ਚੁਕੇ ਆ ਹਾਂ ਇਹਦੇ ਵਿੱਚ ਮੈਂ ਫੇਰ ਬਟਾਲਾ ਪੁਲਿਸ ਵਧਾਈ ਦੀ ਪਾਤਰ ਆ ਐਸਐਸਪੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਜਿਹੜਾ ਕਾਨੂੰਨ ਅਨੁਸਾਰ ਜਿਹੜੇ ਸਾਡੇ ਕੋਈ ਮਲਜ਼ਮ ਚਾਹੇ ਔਰ ਟੈਰਰਿਸਟ ਕਰਾਇਮ ਚ ਜਾਂ ਜਿਹੜੇ ਗੈਂਗਸਟਰ ਆ ਉਹ ਬਾਹਰਲੇ ਮੁਲਕਾਂ ਚਲੇ ਗਏ ਆ ਉਹਨਾਂ ਨੂੰ ਵਾਪਸ ਲਿਆਂ ਲਈ ਇੱਕ ਲੀਗਲ ਇੱਕ ਪ੍ਰोसीजर ਹੁੰਦਾ ਰੈੱਡ ਕਰਾਸ ਰੈੱਡ ਕਾਰਨਰ ਨੋਟਿਸ ਜਾਰੀ ਕਰਨਾ ਹੁੰਦਾ ਹੈ ਉਹ ਸਾਡੇ ਆਲਮੋਸਟ ਜਿੰਨੇ ਵੀ ਸਾਡੇ ਇਹ ਮੁਲਜ਼ਮ ਬਾਹਰਲੇ ਮੁਲਕਾਂ ਚਾ ਉਹਨਾਂ ਦੇ ਕੰਪਲੀਟ ਹੋ ਕੇ ਡਿਲੀਵਰ ਹੋ ਚੁੱਕੇ ਆ ਔਰ ਸਾਨੂੰ ਉਮੀਦ ਆ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ ਤਾਂ ਕਿ ਜੋ ਉਹਨਾਂ ਨੇ ਕ੍ਰਾਈਮ ਕੀਤੇ ਆ ਐਸ ਪਰ ਲਾਅ ਉਹਨਾਂ ਨੂੰ ਸਜ਼ਾ ਮਿਲ ਸਕੇ ਇੱਕ ਐਪਰੀਸ਼ੀਏਸ਼ਨ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਆ ਮੈਂ ਇਸ ਲਈ ਅ ਅੱਜ ਦੇ ਇਸ ਅਵਾਰਡ ਫੰਕਸ਼ਨ ਦੇ ਲਈ ਜਿੰਨੇ ਵੀ ਡੀਜੀਪੀ ਸਾਹਿਬ ਵੱਲੋਂ ਐਪਰੀਸ਼ੀਏਸ਼ਨ ਆਏ ਆ ਮੈਂ ਬਹੁਤ ਧੰਨਵਾਦੀ ਆ ਡੀਜੀਪੀ ਸਾਹਿਬ ਦਾ ਔਰ ਸਾਡੀ ਡੀਆਈ ਸਾਹਿਬ ਦਾ ਔਰ ਐਸਐਸਪੀ ਪਟਾਲਾ ਜੀ ਦਾ ਤੇ ਸਾਡੀ ਸਾਰੀ ਟੀਮ ਨੇ ਜਿਹੜੀ ਮਿਹਨਤ ਕੀਤੀ ਤੇ ਪਿਛਲੇ 6 ਮਹੀਨੇ ਸਾਲ ਤੋਂ ਜਿੰਨੇ ਵੀ ਪੈਂਡਿੰਗ ਕੇਸੇ ਸੀਗੇ ਜਿੰਨੇ ਵੀ ਵਾਰਦਾਤਾਂ ਹੋਈਆਂ ਵੱਡੀਆਂ ਵਾਰਦਾਤਾਂ ਹੋਈਆਂ ਚਾਹੇ ਉਹ ਗਰਨੇਡ ਧਮਾਕੇ ਸੀਗੇ ਚਾਹੇ ਉਹ ਗੈਂਗਸਟਰਾਂ ਵੱਲੋਂ ਫਰੋਪੀ ਦੀਆਂ ਕਾਲਾਂ ਕਰਕੇ ਲੋਕਾਂ ਤੇ ਗੋਲੀਆਂ ਚਲਵਾਈਆਂ ਸੀ ਜਾਂ ਹੋਰ ਵੱਡੇ ਮਰਡਰ ਕੇਸਿਸ ਜਾਂ 307 ਦੇ ਕੇਸਿਸ ਉਹ ਸਾਰੇ ਆਪਾਂ ਡ੍ਰੇਸ ਕੀਤੇ ਤੇ ਉਹਦੀ ਮਿਹਨਤ ਦੇ ਲਈ ਜਿੰਨਾ ਵੀ ਅਸੀਂ ਕੰਮ ਕੀਤਾ ਉਹ ਸਾਰੀ ਸਾਡੀ ਟੀਮ ਨੂੰ ਡੀਜੀਪੀ ਸਾਹਿਬ ਨੇ ਬਹੁਤ ਜ਼ਿਆਦਾ ਐਪਰੀਸ਼ੀਏਸ਼ਨ ਦਿੱਤੀ ਹੈ ਤੇ ਸਾਨੂੰ ਡੀਜੀਪੀ ਡਿਸਕਾਂ ਸਰਟੀਫਿਕੇਟਸ ਮਿਲੇ ਆ ਤੇ ਉਹਦੇ ਨਾਲ ਮੁਲਾਜ਼ਮਾਂ ਦਾ ਬਹੁਤ ਜ਼ਿਆਦਾ ਹੌਸਲਾ ਵਧਿਆ ਰਾਜ ਸਿੰਘਾ ਪਹਿਲੇ ਵੀ ਇੱਕ ਬੋਰਡ ਵਿੱਚ ਹੋਏ ਅੱਜ ਵੀ ਬੜਾ ਵੱਡਾ ਕੈਸ਼ ਵਾਰਟ ਸ਼ਾਇਦ ਲਿਸਟ ਵਿੱਚ ਸਭ ਤੋਂ ਪਹਿਲੇ ਨਾਂ ਹਾਂਜੀ ਮੈਂ ਜਿਹੜਾ ਲਾਸਟ ਵੀ ਅਵਾਰਡ ਫੰਕਸ਼ਨ ਹੋਇਆ ਸੀ ਜਿਹੜਾ ਸਰਦੀਆਂ ਦੇ ਵਿੱਚ ਹੋਇਆ ਸੀਗਾ ਉਦੋਂ ਵੀ ਪਿਛਲੀ ਵਾਰੀ ਵੀ ਮੈਨੂੰ ਰਿਵਾਰਡਸ ਮਿਲੇ ਸੀਗੇ ਤੇ ਉਹਦੀ ਮੋਟੀਵੇਸ਼ਨ ਦੇ ਨਾਲ ਅਸੀਂ ਹੋਰ ਵਧੀਆ ਹੋਰ ਮਿਹਨਤ ਕਰਕੇ ਕੰਮ ਕੀਤਾ ਤੇ ਜਿਹਦੇ ਕਰਕੇ ਡੀਜੀਪੀ ਸਾਹਿਬ ਨੇ ਸਾਨੂੰ ਫੇਰ ਸਨਮਾਨਿਤ ਕੀਤਾ ਥੈਂਕ ਯੂ ਥੈਂਕ ਯੂ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ